ਬੰਨ ਨਾ ਇਹ ਤੇ ਇੰਨੀਆਂ ਬੇਰੀਆਂ ਓ ਦੇਖਿਓ ਧਿਆਨ ਨਾਲ ਦੇਖਿਓ ਇਹ ਕਿਹੜਾ ਪੰਡ ਹੋਊਗਾ ਇਹਨਾਂ ਦੇ ਆਇਆ ਧਿਆਨ ਨਾਲ ਇਹ ਗੜੀ ਕੱਚੀ ਹੋਈ ਆ ਇਹ ਲਾ ਕੁੱਤਾ ਪੈ ਗਿਆ ਮੇਰਾ ਬਰਨ ਨਹੀਂ ਹੋਮਲੀ ਹੋਇਆ ਸਾਡੀ ਬੀਛੜਦਾ ਸੀ ਠੀਕ ਹੈ ਜੀ ਨਹੀਂ ਉੱਥੇ ਹਸੀਂ ਬੀਛੜਦੇ ਹਾਂ ਠੀਕ ਹੈ ਕੋਈ ਕੋਈ ਪਰਿਵਾਰਕ ਹੋ ਕੇ ਜੋ ਦੋ ਪਾਸਤਾ ਨਹੀਂ ਪਰਿਓ ਛੋਟਵੀਂ ਹਾਂ ਹੌਮਲ ਕੋਥੇ ਗਿਆ ਜਿਆਦਾ ਹੀ ਦਰ ਹੈ ਠੀਕ ਹੈ ਤੁਸੀਂ ਪਹਿਲਾਂ ਪਿੰਡ ਹੀ ਰਹਿੰਦੇ ਸੀ ਤੇ ਫਿਰ 65 ਦੀ ਜੰਗ ਤੋਂ ਬਾਅਦ ਆਏ ਇੱਥੇ ਕੱਤਰ ਦੀ ਤੋਂ ਕੱਤਰ ਉਦੋਂ ਵੀ ਪਿੰਡ ਹੀ ਸੀਗੇ ਇਹ ਰੇ 65 ਇੱਧਰ ਉਹ ਰੋੜ ਜਾਂਦਾ ਇੱਥੇ ਤਾਂ ਉਹ ਪ੍ਰਾਈਵੇਟ ਇਕੱਲਾ ਸਕੂਲ ਹੈ ਬਸਤੀ RAMLAL ਨੂੰ ਜਾਣਦੇ ਹੋਣਗੇ ਸਾਰੇ ਬੱਚੇ ਹਨਾ ਇੰਨੇ ਘਰ ਬਸਤੀ ਖਾਨਗੜ੍ਹ ਮਤਲਬ ਜਿਵੇਂ ਜਿਵੇਂ ਪੁਰਾਣੇ ਬਜ਼ੁਰਗ ਇੱਥੇ ਜਿੱਥੇ ਬੈਠਦੇ ਗਏ ਖੇਤ ਘਰ ਪਾਈਏ ਉਵੇਂ ਉਵੇਂ ਦਾ ਉਹਨਾਂ ਦੀਆਂ ਪੀੜੀਆਂ ਪੀੜੀਆਂ ਪਿੰਡ ਬਣ ਗਏ ਬਸਤੀ RAMLAL ਬਸਤੀ ਖਾਨਗੜ੍ਹ ਇਹ ਉਹ ਨਵੇਂ ਪਿੰਡ ਜਮਸ਼ੀਦ ਦੇਖ ਲ ਇੱਥੋਂ ਦੇਖੋ ਤੁਸੀਂ ਪਿੰਡ ਕਿੱਡਾ ਪਿੰਡ ਆ 1 2 3 3 4 ਘਰ ਸਾਹਮਣੇ ਆ ਬਾਕੀ ਅੱਗੇ ਦੇਖਦੇ ਕਿੰਨੇ ਘਰ ਆ ਉਹ ਸਾਹਮਣੇ ਵੀ ਉਹ ਤਾਂ ਚੌਂਕੀਆਂ ਨਾ ਆਰਮੀ ਦੀ ਚੌਂਕੀ ਉੱਪਰ ਉਹ ਲੰਘ ਕੇ ਉਹ ਸਾਈਡ ਤੇ ਪਾਟਰ ਦੇਖਦਾ ਆ ਅੱਗੇ ਪਿੰਡ ਜਮਸ਼ੀਰ ਇੱਥੇ ਦਾ ਇਥੋਂ ਤੱਕ ਤਾਂ ਆਪਾਂ ਨੂੰ ਸੜਕ ਲੈ ਆਈ ਆ ਹਨਾ ਪੂਰੇ ਤੱਕ ਤਾਂ ਸੜਕ ਵਧੀਆ ਸੀਗੀ ਨਵਾ ਪਿੰਡ ਜਮਸ਼ੀਰ ਤਾਰੇ ਪੇਟਾ ਦੇ ਚੱਕਰ ਲਾਉਣੇ ਇੰਨਾ ਵੱਡਾ ਤੇ ਅੱਪਾ 100 ਦਾ ਸੜਕ ਸੀਗੀ ਹੁਣ ਢੱਲ ਗਈਆਂ ਪਾਣ ਤਾਂ ਇੱਥੋਂ ਵੀ ਨੇੜਾ ਆ ਗਿਆ ਬੰਨ ਨੂੰ ਆਹ ਰਸਤਾ ਜਾਂਦਾ ਹੁਣ بارش ਹੋਈ ਕਰਕੇ ਨਾ ਰਸਤੇ ਖਰਾਬ ਆ ਮੋਟਰਸਾਈਕਲ ਵੀ ਨਹੀਂ ਲੰਘਦਾ ਓਖਈਆ ਮਤਲਬ ਖੇਤਾਂ 'ਚ ਕੋਈ ਬੰਦਾ ਪੈਂਦਾ ਨਹੀਂ ਹੈਗਾ ਹਾਂ ਉੱਥੇ ਬਾਈਕ ਅੱਗੇ ਖੜਾਵਾਗੇ ਕਿਤੇ ਓ ਕੀ ਆ ਉੱਪਰ हां फिर ਹੋਊਗਾ ਕੋਈ ਉੱਥੇ ਬੰਦਾ ਆਪਾਂ ਨੂੰ ਮਿਲ ਪਾਊਗਾ ਇੱਧਰ ਵੀ ਉਹ ਕੀ ਹੈ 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 ਕਿੱਧਰ ਹੀ ਆਈਏ ਉਹ ਘਰ ਹੈ हां ਕਣਾ ਉਹ ਘਰ ਦੇਖ ਕੇ ਹੁੰਦੇ ਆਪਾਂ ਉਸੇ ਪਿੰਡ ਦਾ ਹੋਊਗਾ ਕਿੱਥੇ हां ਘਰ ਹੋਊਗਾ ਇੱਥੇ ਨਵਾਂ ਪਿੰਡ ਜਿਵੇਂ ਛੇਰ ਜਿਹੜਾ ਲੱਗ ਕੇ ਆਪਾਂ ਇਹ ਇਸ ਪਿੰਡ ਦੇ ਘਰ ਹੋਣਗੇ

ਇਹ ਪਤਾ ਕਿੰਨੇ ਦਾ ਘਰ ਕਿੰਨੇ ਆਪਾਂ ਉੱਥੇ ਨਹੀਂ ਆ ਬਸ ਕਿਹੜਾ ਪਿੰਡ ਸੀ ਇਹਦਾ ਪਤਾ ਆਦਰ ਦੇਖ ਕੇ ਆਉਣਾ ਇੱਕ ਮਿੰਟ ਦੇਖ ਬੇਰ ਦੇਖ ਤੂੰ ਪੱਕੇ ਕਮਾਲ ਬਲ ਲੈਵਲ ਲੈਵਲ ਹੈ ਯਾਰ ਆ ਦਾ ਸਿਰਾ ਹੀ ਆ ਦੇਖ ਕਿ ਡੇ ਡੇ ਮੋٹے 베ਰ ਵੀ ਯਾਰ ਹੱਥ ਨਹੀਂ ਪਹੁੰਚਦਾ ਇਹਦਾ ਤੋੜਾਂਗੇ ਆਪਾਂ ਆ ਆਗੇ ਹਨਾ ਸਾਰੇ ਮਲੇ ਲੱਗੇ ਉਹ ਦੇਖੋ ਮਲਿਆਂ ਤੇ 베ਰ ਕਿੰਨੇ ਆ ਕਮਾਲ ਦੀ ਲੋਕੇਸ਼ਨ ਤੇ ਆ ਗਏ ਆਪਾਂ ਗੜ ਕੋ ਟੂ 베ਰ ਆਹ ਗੜ ਘੜਦੇ ਬੱਬੂ ਬੇਰ ਪੱਕੇ ਪੱਕੇ ਮੈਂ ਘੇਰਦਾ ਕੋਲੀ ਦੇਖੋ ਕੱਡ ਕੱਡ ਮੋٹے ਬੇਰ ਮਾ ਇਹਨਾਂ ਕਮਾਲ ਹੋ ਗਈ ਆ ਨਾ ਨਾ ਇੱਥੇ ਇੰਨੀਆਂ ਬੇਰੀਆਂ ਯਾਰ ਇੱਥੇ ਲੱਗਦਾ ਡੂੰਣਾ ਲੱਗਿਆ ਮਖਿਆਲ ਲੱਗੀ ਆਵਾਜ਼ ਆਈ ਜਾਂਦੀ ਕਿਤੇ ਪੰਗਾ ਨਾ ਪੈ ਜੇ ਹੈ ਮੱਖੀਆਂ ਲੱਗੀਆਂ ਇੱਥੇ ਸਾਰੀਆਂ ਬੇਰੀਆਂ ਉਧਰ ਵੀ ਬੇਰੀਆਂ ਉਹਨਾਂ ਸਾਹਮਣੇ ਇੱਕ ਸਮਝ ਨਹੀਂ ਆਉਂਦੀ ਸਾਹਮਣੇ ਕਿਉਂਕਿ ਤਾਰ ਲੱਗੀ ਆਲੇ ਦੁਆਲੇ ਉਹ ਗੁਰਦੁਆਰਾ ਸਾਹਿਬ ਇੱਕ ਨਜ਼ਰ ਆ ਰਿਹਾ ਆਪਾਂ ਨੂੰ ਉਹ ਦੇਖਿਓ ਧਿਆਨ ਨਾਲ ਦੇਖਿਓ ਇਹ ਕਿਹੜਾ ਪਿੰਡ ਹੋਊਗਾ ਇਹਨਾਂ ਦੇ ਆਪਾਂ ਬਾਈ ਨੂੰ ਪੁੱਛਦੇ ਆਂ ਇਹ ਕਹੋ ਘਰ ਆ ਕਿਸੇ ਦਾ ਉੱਥੇ ਚੱਲਦੇ ਆਂ ਆ ਸਾਰੇ ਪਿੰਡਾਂ ਨਾਲ ਜਿਹੜੇ ਬਸਤੀ ਰਾਮ ਲਾਲ ਹੋ ਗਿਆ ਜਾਂ ਨਵਾਂ ਜਮਸ਼ੀਦ ਇਹ ਸਾਰੇ ਪਿੰਡਾਂ ਦੇ ਆਲੇ ਦੁਆਲੇ ਆ ਦੇਖੋ ਤਾਰ ਲੱਗੀ ਆ ਉਹ ਇੱਧਰ ਆ ਗੁਰਦੁਆਰਾ ਸਾਹਿਬ ਉਹ ਰਾਈਟ ਸਾਈਡ ਤੇ ਦੇਖਿਓ ਹੁਣ ਦੇਖਿਓ ਧਿਆਨ ਨਾਲ ਆ ਵਾਲਾ ਇਹ ਕਿਹੜਾ ਪਿੰਡ ਹੋਊਗਾ ਹੈ ਤਾਂ ਆਪਣੇ ਆ ਕਿ ਨਹੀਂ ਪਾਕਿਸਤਾਨ ਚ ਆ ਜਾ ਰਹੀ ਮੈਨੂੰ ਲੱਗਦਾ ਐਨੀ ਦੂਰ ਤਾਂ ਹੈ ਹੀ ਨਹੀਂ ਆਪਣਾ ਕੋਈ ਪਿੰਡ ਹੀ ਨਹੀਂ ਅੱਗੇ ਇਹ ਪਾਕਿਸਤਾਨ ਜਾਏ ਸਾਹ ਰਾਈਟ ਸਾਈਡ ਤੇ ਬੰਨ ਦੇ ਨਾਲ ਲੱਲੇ ਅਮਰੀਕਾ ਹਾਂ ਬੰਨ ਦੇ ਕਿੰਨਾ ਮਜ਼ਬੂਤ ਆ ਇੰਨਾ ਮਰਜ਼ੀ ਇੱਧਰ ਤਾਂ ਮੀਲਾ ਤੱਕ ਦਰਿਆ ਹੋਊਗਾ ਦੂਰ ਦਰਿਆ ਤਾਂ ਪਾਕਿਸਤਾਨ 'ਚ ਭਗਦਾ ਹੋਊਗਾ ਇੱਥੇ ਕੋਈ ਹੈ ਹੀ ਨਹੀਂ ਇਹ ਪੁੱਛਾਂਗੇ ਆਪਾਂ ਇਹ ਜਮੀਨ ਇਹਦਾ ਪੁੱਛਾਂਗੇ ਆ ਅੱਕੇ ਵੀ ਹੋਏ ਹੈਗਾ ਆ ਇਹੋ ਜੀਆਂ ਜ਼ਮੀਨ ਹੈ ਕਿੱਥੇ ਉਹ ਆ ਰਹੇ ਆ ਦੇਖ ਜ਼ਮੀਨ ਦੇਖ ਕਿੰਨੀ ਪੱਟੀ ਇੱਥੋਂ ਕਿੰਨੀ ਨੀਵੀਂ ਆ ਮਲੇ ਦੇ ਦੋਨੋਂ ਸਾਈਡ ਤੇ ਮਲੇ ਹੀ ਮਲੇ ਜਵਾਕ ਜੂਕ ਜੇ ਕੋਈ ਆਉਣਾ ਹੋਈ ਨਹੀਂ ਹੈਗਾ ਯਾਰ ਮਿਲ ਗਿਆ ਪਰ ਉੱਥੇ ਆ ਹੈਗਾ ਹੈਗਾ ਇਥੋਂ ਕੋਈ ਪਤਾ ਲੱਗਦਾ ਰਸਤਾ ਰਸਤਾ ਅਸੀਂ ਭੁੱਲ ਗਏ ਸਾਰਾ ਕੁਝ ਕਿ ਕਿਹੜਾ ਰਸਤਾ ਕੋਈ ਮੈਪ ਥੋੜਾ ਚਾਉਂਦਾ ਇੱਥੇ ਇੰਤਜ਼ਾਮ ਭਾਈ ਕੇ ਘਰ ਨੂੰ ਰਸਤਾ ਕਿਹੜਾ ਜਾਊਗਾ ਇੱਕ ਸਿੱਧਾ ਆਹ ਦੇਖ ਇੱਥੇ ਜਾਵਾ ਇੱਕ ਘਰ ਨਹੀਂਗਾ ਘਰ ਬਾਵਾ ਇੱਥੇ ਪੂਰਾ ਪਿੰਡ ਪੂਰਾ ਪਿੰਡ ਆਇ ਪੂਰਾ ਪਿੰਡ ਆਇ ਆ ਜਾ ਆਕਰ ਪਿੰਡ ਤੋਂ ਪੁੱਛ ਕੇ ਆਉਂਦੇ ਆ ਪੀਓ ਆਪਾਂ ਜਿਹੜਾ ਰਸਤਾ ਪੁੱਲ ਗਏ ਸਾਹਮਣੇ ਕਿੱਥੇ ਹਾਂ ਉਹਨਾਂ ਤੋਂ ਪੁੱਛ ਆਉਂਦੇ ਆ ਆਇਆ ਤੇ ਆ ਨਾਈ ਗੜੀ ਕੱਚੀ ਹੋਈ ਆ ਇਹ ਬਾਪੂ ਹੈਗਾ ਤੇਰੇ ਘਰੇ ਬਾਊ ਬਾਪੂ ਹੈਗਾ ਕਰੇ ਉਹ ਬਲਾਈ ਲਾ ਕੁੱਤਾ ਪੈ ਗਿਆ ਵੱਡਾ ਜੀ ਮੈਂ ਕਹ ਕੇ ਤੇ ਵੱਢੀ ਨਾ ਦਵੇ ਸੱਸੀ ਆ ਬਾਈ ਕੀ ਹਾਲ ਵਧੀਆ ਚਾਹੀਏ ਵਧੀਆ ਜੀ ਵਧੀਆ ਪਾਣੀ ਪਿਆ ਦੋ ਹਾਂ ਹੋਰ ਸੁਣਾ ਕੀ ਹਾਲ ਹੈ ਪਿੰਡ ਕਿੰਨੀ ਕੁ ਦੂਰ ਹੈ ਇੱਥੋਂ ਪਿੱਛੇ ਰਹਿ ਗਿਆ ਜਿਹੜਾ ਕਹੇ ਨਾ ਉਹਨੇ ਇੱਥੇ ਮੋੜਿਆ ਜੀ ਅਸੀਂ ਦਾ ਨਿਊ ਜਮਸ਼ੇਦ ਪਿੰਡ ਆ ਉਥੋਂ ਮੁੜੇ ਬੱਲੇ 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 ਕੋਣ ਆ ਕਹੇ ਨਾ ਉਹਨੂੰ ਫਤਾਨਾ ਦੇ ਜਾਓਗੇ ਹਾਂਜੀ ਫਤਾਨਾ ਹੋ ਜਾਗਾ ਛੜਕ ਨਿਕਲੇਗੀ ਠੀਕ ਹੈ ਜੀ ਠੀਕ ਹੈ ਪੱਕੀ ਜਣੀ ਛੜਕ ਨਿਕਲੇਗੀ ਨਾ ਗੜਾ ਸੋ ਤੂੰ ਜਾ ਮੜਾ ਖਾ ਚੀ ਆ ਇਹ ਕਦੋਂ ਮੋੜ ਪਾਏਗਾ ਬਸ ਹੋਈ ਮੋੜਾ ਅੱਛਾ ਜੀ ਮੋੜਨਾ ਇਹ ਨਹੀਂ ਮੋੜਨਾ ਹਾਂ ਇਹ ਮੋੜਨਾ ਠੀਕ ਆ ਤੁਹਾਡੀਆਂ ਫਿਰ ਤੁਸੀਂ ਉਸ ਪਿੰਡ 'ਚੋਂ ਇੱਥੇ ਆ ਕੇ ਘਰ ਪਾ ਲਈ ਜੀ ਨਹੀਂ ਜੀ ਇਹ ਜਮੀਨ ਜਿਹੜੀ ਗੈਸ ਹੈ ਭਾਈ ਜਮੀਨ ਇਹ ਤੁਹਾਡੇ ਪਿੰਡ ਦੀ ਆ ਹਾਂ ਜੀ ਮਾ ਜੀ ਕਿੰਨੇ ਘਰ ਆ ਤੁਹਾਡੇ ਇੱਥੇ ਇੱਥੇ ਤਿੰਨ ਚਾਰ ਅੱਛਾ ਜੀ ਤੁਹਾਡੇ ਭਰਾ ਹੀ ਆ ਸਾਰੇ ਹਾਂ ਅੱਛਾ ਕਿੰਨੇ ਸਾਲ ਹੋ ਗਏ ਬਾਪੂ ਹੀ ਰਹਿੰਦੇ ਆ ਨੁ ਇੱਥੇ 80 83 ਨੇ ਅੱਛਾ ਜੀ ਇਹ ਬੰਨ ਜਿਹੜਾ ਇਹ ਦਰਿਆ ਦਾ ਬੰਨ ਕੇ ਵੈਸੇ ਆ ਇਹ ਦਰਿਆ ਦਾ ਦਰਿਆ ਦਾ ਬੰਨਾ ਮੁੰਡਾ ਕਰੀਬ ਠੀਕ ਆ ਇੱਕ ਬਾਪੂ ਜੀ ਆਉ ਸਾਹਮਣੇ ਪਿੰਡ ਦਿਸਦਾ ਉਹ ਕਿਹੜਾ ਪਿੰਡ ਆ ਗੁਰਦੁਆਰਾ ਵੀ ਦਿਸਦਾ ਅੱਛਾ ਬੰਨ ਤੋਂ ਪਾਰ ਉਹ ਬਾ ਉਥੇ ਟੈਕਦੇ ਆ ਢਾਣੀ ਘਰ ਮੇ ਅੱਛਾ ਜੀ ਡਰੇਨੋ ਪਾਰ ਜਿਹੜਾ ਨਿਸ਼ਾਨ ਸਾਹਿਬ ਦੀਦਾ ਨਾ ਹਾਂ ਡਰੇਨ ਦੇ ਅਗਲੇ ਦਾ ਹਾਂ ਉਹ ਮੁਠਿਆ ਵਾਲਾ ਉਹ ਮੁਠਿਆ ਵਾਲਾ ਹਾਂ ਡਰੇਨੋ ਪਾਰ ਨਿਸ਼ਾਨ ਸਾਹਿਬ ਦੀਦਾ ਨਿਸ਼ਾਨ ਸਾਹਿਬ ਪਿੰਡ ਵੀ ਦਿਸਦਾ ਨਹੀਂ ਆ ਪਿੰਡ ਵੀ ਨਹੀਂ ਆ ਐਸਾ ਹਾਂਜੀ ਉਹ ਆ ਮੁਠਿਆਲਾ ਡਰੈਨ ਨੂੰ ਅੱਗੇ ਅੱਛਾ ਉਹ ਮੁਠਿਆਲਾ ਡਰੈਨ ਦੋ ਨੇ ਪਿੰਡ ਉਹ ਪਿੰਡ ਨਹੀਂ ਦੀਦਾ ਇਹ ਟਾਣੀਆਂ ਕਿੰਨੀ ਕੁ ਦੂਰ ਹੈ ਟਾਣੀ ਇਹ ਤਾਂ ਟਾਣੀ ਬਹੁਤ ਦੂਰ ਹੈ ਅੱਛਾ ਜੀ ਇਹਦੀ ਸੜਕ ਫਿਰ ਕਿੱਧਰ ਦੀ ਜਾਂਦੀ ਹੈ ਉਹ ਟਾਣੀ ਆਪਣਾ ਨਹੀਂ ਆਉਗੇ ਨਾ ਤੁਮ ਆ ਹੱਫ ਕੇ ਆਖ ਕੇ ਰੇਲਮੀ ਆਲਾ ਉਹ ਰੋਡ ਤੁਹਾਨੂੰ ਪੱਕਾ ਮਿਲੇਗਾ ਠੀਕ ਹੈ ਜੀ ਠੀਕ ਹੈ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ ਹੈ ਹਾਂ ਜੀ ਜਾਂਦਾ ਨਾ ਹਾਂ ਜਾਂਦਾ ਜਾਂਦਾ ਉਹ ਰੋਡ ਤੋਂ ਮਿਲੇਗਾ ਆ ਦੇਖ ਬੰਨ ਆਉਗਾ ਉਹ ਨੂੰ ਚਲੋ ਆਈਦਾ हां बन आंदा कोड बुड्ढे को होले आ हां कोड बुड्ढे ना पक्का माने ना हां जी ओ बने पै जाए अच्छा ओ बन अच्छा ओ दिसदा पਿੰਡ ਇਹ ਠੀਕ ਆ ਠੀਕ ਆ ਠੀਕ ਆ ਜਲੋ ਉਥੇ ਜਾ ਗਏ ਨਾ हां जी ਰੱਦ ਰੱਖੇ हां ਜੇ ਤੁਹਾਨੂੰ ਨਾ ਪਤਾ ਲੱਗੇ ਸਮਝਾਉਗੀ हां जी ਪਹਿਲਾ ਪਿੰਡ ਰੱਦ ਕਰਾਂਗਾ ਠੀਕ ਆ ਇਹਦੀ ਜਾਉਣਾ ਪਹਿਲਾ ਪਿੰਡ ਆ ਰੱਦ ਲਗੇ हां जी ਤੁਹਾਨੂੰ ਨਾ ਸਮਝਾਈ ਜਦੋਂ ਪੁੱਛ ਲਈ ਮੁੱਠਿਆ ਦਾ ਲੈਣਾ ਠੀਕ ਹੈ ਠੀਕ ਹੈ ਠੀਕ ਮੈਂ ਤੁਹਾਨੂੰ ਬੋਰਾ ਉਹ ਉਹ ਤਾਂ ਸੜਕ ਵਧੀਆ ਤੇ ਇਹ ਬਰਦਗਾ ਬਾਬੇ ਦੀ ਇਹ ਦਰਗਾਹ ਹੋਰ ਇਹ ਹੋਰ ਆ ਮਤਲਬ ਉਹ ਸਿੱਧਾ ਰਸਤਾ ਉਹੀ ਜਾਂਦਾ ਸੱਸੀ ਗਾਂਟੀ ਠੀਕ ਆ ਇਹ ਬਾਈ ਤੁਹਾਡੇ ਘਰ ਹਨਾ ਇੱਥੇ ਹੀ ਫਿਰ ਤੇ ਬੱਚੇ ਪੜ੍ਹਨ ਕਿੱਥੇ ਜਾਂਦੇ ਨਿਆਮ ਵਾਲੇ ਪਿੰਡ ਸੁਲਤਾਨ ਵਾਲੇ ਸਾਡੇ ਬੱਚੇ ਜਿਹੜੇ ਪੰਜਵੀਂ ਦਾ ਸਕੂਲ ਸਾਡਾ ਇੱਥੇ ਹੈਗਾ ਹੈ ਨਿਆਮ ਵਾਲਾ ਸੁਲਤਾਨ ਵਾਲਾ ਸੁਲਤਾਨ ਵਾਲੇ ਤੱਕ ਉਦੋਂ ਦਾ ਦਸਵੀਂ ਦਾ ਹੈਗਾ ਇੱਥੇ ਫਿਰ ਆਪਣੇ ਹਾਈ ਨਿਆਮ ਵਾਲੇ ਪਿੰਡ ਨਿਆਮ ਵਾਲੇ ਤਸਵੀਰ ਇਹ ਮਾਣੋ ਜੀ ਆਵਾਜ਼ ਫਿਰ ਪਲੱਸ 2 ਕਰਨਾ ਕਰੀ ਠੀਕ ਹੈ ਜੀ ਠੀਕ ਹੈ ਫਸੀ ਕਰਨੀ ਤੇ ਹੁਣ ਤੁਸੀਂ ਚਾਹਦਾ ਗੱਫਾ ਕਰੀਏ ਚਾਹ ਇਹਦਾ ਵੜਾ ਸਕਦੇ ਤਾਂ ਬੜਾ ਧੰਨਵਾਦ ਹਨਾ ਫਿਰ ਤਾਂ ਹਾਂ ਕਿਤਾਪ 10 ਮਿੰਟ ਬੈਠ ਜਾਗੇ ਫਿਰ ਅਸੀਂ ਇੱਧਰ ਹੀ ਨਿਕਲਾਂਗੇ ਹਨ ਨਿਜਾਮ ਆਲਾ ਤੇ ਅੱਗੇ ਹਰਫ ਕੇ ਆ ਜੂਗਾ ਇਹ ਬਾਪੂ ਜੀ ਤੁਹਾਡਾ ਨਾਮ ਕੀ ਸੀ ਸੋਨ ਸਿੰਘ ਇਹ ਬਾਪੂ ਜੀ ਸੋਨ ਸਿੰਘ ਇਹਨਾਂ ਦਾ ਸਾਰੇ ਇਹਨਾਂ ਦੇ ਘਰ ਸੀਗੇ ਆ ਸਾਰੇ ਘਰ ਤੁਸੀਂ ਦੇਖਿਆ ਹੁਣ ਆਪਾਂ ਬੈਠਦੇ ਇਹਨਾਂ ਨੇ ਕਿਹਾ ਚਾਹ ਪੀ ਕੇ ਜਾਓ ਸੱਸੀ ਦਾਪੂ ਜੀ ਕੀ ਹਾਲ ਹੈ ਕਿਹਾ ਵਧੀਆ ਹੀ ਵਧੀਆ ਚਾਹੀਏ ਹੋਰ ਸੁਣਾਓ ਕਿਹੜਾ ਘਰ ਆ ਤੁਹਾਡਾ ਉਹ ਸਾਹਮਣੇ ਵਾਲਾ ਠੀਕ ਆ ਆਜੋ ਬੈਠਦੇ ਆ ਨਹੀਂ ਹਰਫ ਕੇ ਠੀਕ ਆ ਉਹ ਰੋਡ ਤੇ ਹਾਂ ਉਹ ਰੋਡ ਨਵਾਂ ਬਣਿਆ ਦਾ ਹਾਂ ਮਘੂ ਵਾਲਾ ਮਘੂ ਵਾਲਾ ਬਾਈ ਪਤਾ ਕੀ ਇਹ ਤੁਹਾਡੀ ਉਮਰ ਤਾਂ ਹੋਊਗੀ 50 ਸਾਲ ਹੋਊਗੀ ਹੋਊਗੀ ਹੈਨਾ ਹਾਂ ਜੀ ਬੜੇ ਲਾ ਚੜਾ ਦਿਖੇ ਦੇਖੇ ਜੀ ਅੱਛਾ ਠੀਕ ਹੈ ਤੇ ਇਹ ਜਿਹੜੀ ਬੰਨ ਵਾਲੀ ਸੜਕ ਜਰਾ ਇਹ ਪੱਕੀ ਨਹੀਂ ਹੋਣੀ ਫਿਰ ਕਦੇ ਨਹੀਂ ਜੀ ਇਹ ਨਾ ਹੈਗੀ ਇਹ ਬੰਨ ਰਕਬੇ ਦੀ ਆ ਅੱਛਾ ਜੀ ਤੇ ਤੇ ਇਸ ਵਾਸਤੇ ਜੇ ਤੱਕ ਇਹ ਆਰਮੀ ਦੇ ਰਕਬੇ ਚ ਹੋ ਗਿਆ ਫਿਰ ਤਾਂ ਬਣ ਸਕਦੀ ਹੈ ਹੂੰ ਤਾਂ ਨਹੀਂ ਤਾਂ ਨਹੀਂ ਆਰਮੀ ਜਗ੍ਹਾ ਬਣਾਈ ਹੂੰ ਉਹ ਜਿਹੜਾ ਦੁਨੀਆਂ ਨੇ ਉਹਨੂੰ ਮਰਦੀ ਕੋਟ ਬਣਨ ਬਣਦੀ ਛੱਡਦਾ ਉਹ ਆਰਮੀ ਨੂੰ ਮਲਾ ਕੇ ਸਿੱਧੀ ਡਰੇਟੇ ਜਾਂਦੀ ਹੈ ਮੋੜਸ਼ ਉਹ ਤਾਂ ਵਧੀਆ ਬਣ ਗਈ ਪੱਪੀ ਮੋੜਸ਼ ਨਹੀਂ ਜਿੰਦੀ ਜਾਂਦੀ ਆ ਜੀ ਠੀਕ ਆ ਇਹ ਇਹ ਜਿਹੜੀ ਇਥੋਂ ਤਾਰ ਆ ਤਾਰ ਵੀ ਮੋੜ ਕੋੜ ਖਾਂਦੀ ਉਧਰ ਆਮ ਲਾਲ ਤੋਂ ਬਸਤੀ ਆਮ ਲਾਲ ਤੋਂ ਲੱਗਦੀ ਆ ਫਿਰ ਦੂਰ ਹੋ ਜਾਂਦੀ ਹੈ ਨਾ ਸਾੜਿਆ ਬਾੜੀ ਕਿਦੋਂ ਵੈਂਗਲ ਵੈਂਗਲਗੇ ਬੰਦਾ ਬਹ ਨਹੀਂ ਹਮ ਆ ਗਿਆ ਠੀਕ ਲੱਗੇ ਆਗੇ ਗਰੇਨ ਦੇ ਤੁਸੀਂ ਫਿਰ ਖੇਤੀ ਤੇ ਪਸ਼ੂਆਂ ਦਾ ਕੰਮ ਬਸ ਇਹੀ ਹੈ ਸਾਡਾ ਗੱਲੀਾਂ ਦਾ ਵਧੀਆ ਬਸ ਗੁਜ਼ਾਰਾ ਹੀ ਹੈ ਮਾੜਾ ਚੱਲਣਾ ਚਲਾਉਣਾ ਦਾ ਕੀ ਹਮ ਆਓ ਗੁਜ਼ਾਰਾ ਯਾਰ ਕਿਉਂਕਿ ਇੱਥੇ ਤਾਂ ਕੋਈ ਹੋਰ ਕੰਮ ਵੀ ਨਹੀਂ ਹੈਗਾ ਹਨਾ ਨਾ ਫਿਰ ਦੁੱਧ ਦੁੱਧ ਵੇਚਣ ਦੇ ਜਿਹੜਾ ਪਸ਼ੂ ਕਿੱਥੇ ਕਿੱਥੇ ਵੇਚਦੇ ਬਸ ਇਹੀ ਬਸ ਹੀ ਰਾਹ ਦਾ ਠੀਕ ਹੈ ਠੀਕ ਹੈ ਬਰਾ ਬਰਾ ਬੱਚੇ ਪੜਿਆ ਪਰ ਬੱਚੇ ਕੋਈ ਨੌਕਰੀ ਨਹੀਂ ਲੈਂਦਾ ਨਰਾ ਨਰਾ ਨਾ ਹੀ ਉਹ ਅਮਲੀ ਕੋਈ ਸਾਡੀ ਬੀਛੜਦਾ ਸੀ ਠੀਕ ਹੈ ਜੀ ਨਹੀਂ ਉੱਥੇ ਹੁੰਦੀ ਬੀਛੜਦੇ ਠੀਕ ਹੈ ਕੋਈ ਕੋਈ ਪਰਿਵਾਰ ਜੋ ਕਿ ਇਹ ਦੋ ਜੋ ਪਾਸਤਾ ਨਹੀਂ ਪਰ ਇਹ ਛੋਟਵੀਂ ਹਾਂ ਉਹ ਮੁੜ ਕੇ ਉੱਥੇ ਚਲਾ ਜਾਂਦਾ ਅਸੀਂ ਇੱਧਰ ਆਈ ਠੀਕ ਹੈ ਤੁਸੀਂ ਪਹਿਲਾਂ ਪਿੰਡ ਹੀ ਰਹਿੰਦੇ ਸੀ ਤੇ ਫਿਰ 65 ਦੀ ਜੰਗ ਤੋਂ ਬਾਅਦ ਆਏ ਇੱਥੇ ਕੱਤਰ ਦੀ ਤੋਂ ਕੱਤਰ ਉਦੋਂ ਵੀ ਪਿੰਡ ਹੀ ਸੀਗੇ ਪਿੰਡ 'ਚ ਵੀ ਔਖਾ ਹੀ ਸੀਗਾ ਥੋੜਾ ਕੋਈ ਨਹੀਂ ਉੱਥੇ ਕੋਈ ਚੱਕਰ ਨਹੀਂ ਸੀ ਭਾਵੇਂ ساری ਰਾਤ ਤੁਰਿਆ ਫਿਰ ਤੇ ਜੰਗ ਕਿਹੜੀ ਖਤਰਨਾਕ ਸੀ 65 ਵਾਲੀ ਕਿ 71 ਵਾਲੀ ਵਾਲੀ ਦੇ 71 ਵਾਲੀ ਅੱਛਾ ਜੀ ਉਹਦਾ ਕੀ ਚੱਕਰ ਸੀਗਾ ਉਹਦਾ ਚੱਕਰ ਸੀ ਇਹ ਹੂੰ ਸੀ ਜਦੋਂ ਪਿੰਡ ਲੈ ਆਈ ਲੱਗੀਆਂ ਹਾਂ ਹਾਂਜੀ ਉਹਦਾ ਆਪਣੀ ਗੋਸਾ ਫੌਜ ਬੜੀ ਮਰਜੀ ਸੀ। ਹਾਂਜੀ। ਉਹਦਾ ਬਦਲਾ ਦਿੰਦਾ ਨਹੀਂ ਇਹ ਫਿਰ ਕੱਤਰ ਗੋਸਿਆਂ ਨੇ ਤਾਂ ਨਹੀਂ ਆ। ਅੱਛਾ ਉਹਦਾ ਬਦਲਾ ਹੀ ਲਿਆ ਸੀ। ਨਾ ਨਾ ਕੱਤਰ ਹੀ ਗੋਸਿਆਂ ਨੇ। ਉਦੋਂ ਕਹਿੰਦੇ ਕਿ ਟੈਂਕਾਂ ਨਾਲ ਲੜਾਈ ਸੀ ਜਾਜਾਂ ਨਾਲ। ਜਾਜਾਂ ਨਾਲ ਨਹੀਂ ਕਰਗੇ ਵਿੱਚ। ਅੱਛਾ ਇਹ ਚ ਜਾਜ ਨਹੀਂ ਸੀ ਪੈਦਲ ਪੈਦਲ ਸੀਗੇ। ਇਹਦਾ ਟੈਂਕ ਉਸ ਤੋਂ ਫਾਇਸ। ਟੋਪਾਂ ਆ ਵੱਡੀਆਂ। ਠੀਕ ਹੈ ਠੀਕ ਹੈ। ਉਦੋਂ ਫਿਰ ਆ ਬਾਪੂ ਪਿੰਡ ਜਿਹੜੇ ਸਾਰੇ ਬਸਤੀਆਂ ਆ ਨਾ ਨਹੀਂ ਆਪਣਾ ਚੈਨ ਕਿਉਂ ਇਹ ਰਿਸ਼ਤੇਦਾਰੀ ਚ ਨਹੀਂ ਗਏ ਲੋਕ ਨਾ ਹਾਂ ਇਹ ਇਥੋਂ ਚੁਗੜੀਆਂ ਪਈਆਂ ਨੇ ਜਿਹੜਾ ਇਹਦੇ ਨਾਲ ਫੁੱਲ ਹੋ ਜਾਂਦਾ ਪਾਣੀ ਛੱਡ ਦਰਿਆ ਫੁੱਲ ਹੋ ਜਾਂਦਾ ਤੇ ਨਾਲ ਉਹਨਾਂ ਨੂੰ ਫੋਜਾਂ ਤੇ ਮਾਰ ਨਹੀਂ ਕਰ ਸਕਦੀ ਅੱਛਾ ਯਾ ਮਾਰ ਕਰਦੀ ਸਾਰੀ ਵਹਿ ਜਾਂਦੀ ਆ ਅੱਛਾ ਜੀ ਇਹਨਾਂ ਪਿੰਡਾਂ ਨੂੰ ਕੋਈ ਨਹੀਂ ਖਤਰਾ ਠੀਕ ਆ ਠੀਕ ਆ ਹਾਂ ਇਹ ਵਿੱਚ ਫਿਰ ਆਉਂਦਾ ਸੀ ਨਾ ਦਰਿਆ ਆਉਂਦਾ ਇਹ ਪਿੰਡ ਸੁਰੱਖਿਆ ਸੀ ਠੀਕ ਆ ਠੀਕ ਆ ਇਹ ਗੱਲ ਆਵੇ ਤੋਗੇ ਸਾੜਾ ਨਾ ਮਾਜਾ ਹਾਂਜੀ ਇਹ ਇਹ ਪੱਟੀਆਂ ਨਹੀਂ ਜਾਂਦੇ ਕਿਉਂ ਜਾਂਦੇ ਇਹ ਇਹ ਸਹੀ ਸੀਗੇ ਕਿਉਂਕਿ ਜਿਹੜਾ ਜਿਹੜੇ ਬਾਰਡਰ ਲੱਗਦੇ ਸੀ ਨਾ ਪਾਕਿਸਤਾਨ ਤੇ ਜਿਵੇਂ ਖੇਮ ਕਰਨ ਹੋ ਗਿਆ ਉਹ ਉਹਨਾਂ ਨੂੰ ਜ਼ਿਆਦਾ ਸੀ ਖੇਮ ਕਰਨ ਬਿਲਕੁਲ ਮਾਰਕੀ ਆ ਨੀ ਠੀਕ ਆ ਹਾਂ ਉਹ ਬਿਲਕੁਲ ਬਾਰਡਰ ਤੇ ਸੀ ਹਾਂ ਠੀਕ ਹਾਂਜੀ ਦੇਖਿਆ ਜੀ ਦੇਖਿਆ ਮੈਂ ਇਹਦਾ ਤਾਂ ਬੜਾ ਗੁਰਦਾਬਾਬੀ ਖੁੰਦਾ ਹਾਂਜੀ ਪਰ ਮੋਹਨ ਮਨ ਨੂੰ ਮਾਰ ਰਿਹਾ ਸੀ ਰਤੋਗੇ ਜਿਹੜਾ ਮੈਂ ਦੇਖਿਆ ਉਹ ਵੱਡਾ ਗੁਰਦੁਆਰਾ ਹਾਂ ਜਿਹੜਾ ਉੱਪੀ ਸੀ ਉੱਪੀ ਦਾ ਬੇੜਾ ਕਰਕੇ ਆ ਅੱਛਾ ਜੀ ਆਪਣੇ ਵੀ ਦੇ ਉਹਨਾਂ ਦੇ ਆਪਣੇ ਵੀ ਠੀਕ ਹੈ ਠੀਕ ਆ ਉਹ ਗੁਰਦੁਆਰਾ ਦੇਖਿਆ ਸੀ ਜਾ ਕੇ ਆਏ ਆ ਉੱਥੇ ਠੀਕ ਆ ਉਹਦੇ ਫਿਰ ਰਤੋਗੇ ਵੀ ਪੂਰਾ ਪਾਕਿਸਤਾਨ ਤੇ ਨਹੀਂ ਬਾਰਡਰ ਦੇ ਉੱਤੇ ਆ ਉਹ ਉਹ ਵੀ ਅੰਕਲ ਉੱਥੇ ਪੂਰੀ ਮਾਰ ਹੋ 65 ਚ ਕਿਉਂਕਿ ਅੱਗੇ ਅੱਗੇ ਪਾਕਿਸਤਾਨ ਆ ਬਾਈਆਂ ਦੇ ਘਰ ਦੇਖ ਲਏ ਆਪਾਂ ਬਾਈਆਂ ਨੇ ਆਪਣੀ ਚਾਹ ਚ ਪਿਆਤੀ ਹੁਣ ਚੱਲਦੇ ਆਂ ਰਸਤਾ ਲੰਘ ਕੇ ਮੋਟਰਸਾਈਕਲ ਤੇ ਉੱਪਰ ਖੜਾ ਆ ਮੈਂ ਬਾਪੂ ਜੀ ਹੋਰਾਂ ਦੇ ਤਿੰਨ ਘਰ ਸੀਗੇ ਉਹ ਜਿਹੜਾ ਗੁਰਦੁਆਰਾ ਆਪਾਂ ਦੇਖਿਆ ਨਾ ਉਹ ਤਾਂ ਮੁੱਠਿਆਂ ਵਾਲਾ ਪਿੰਡ ਆ ਹਾਂਜੀ ਹਾਂਜੀ ਮੁੱਠਿਆਂ ਵਾਲਾ ਪਿੰਡ ਆ ਇਹ ਆ ਵਾਲਾ ਜੀ ਠੀਕ ਆ ਇਹ ਤਾਂ ਫਿਰ ਆ ਵਾਲਾ ਮੁੱਠਿਆਂ ਵਾਲਾ ਪਿੰਡਾ ਨਹੀਂ ਬਾਪੂ ਇੱਕ ਉਹ ਗੁਰਦੁਆਰਾ ਉਧਰ ਵੀ ਵੈਗ ਨਹੀਂ ਕੋਈ ਉਧਰ ਇਹਦੇ ਨਾਲ ਗੋਥੋਂ ਮੁਖਿਆ ਦਾ ਨਹੀਂ ਦੀਦਾ ਅੱਛਾ ਇਹ ਅਮੁੱਠਿਆਂ ਦਾ ਪਰ ਇਹ ਜਾ ਤਾਂ ਪਉਧਰ ਦੀ ਸਕਦੇ ਹਨਾ ਠੀਕ ਆ ਨਹੀਂ ਤੁਸੀਂ ਇਹਦੇ ਜਾਓ ਜੇ ਤੁਹਾਨੂੰ ਦੱਸਿਆ ਠੀਕ ਹੈ ਜੀ ਹੁਣ ਆਪਾਂ ਆਹ ਰਸਤੇ ਚੱਲਦੇ ਉਹ ਮੁਖਿਆ ਵਾਲਾ ਨਹੀਂ ਵੀ ਤਾ ਠੀਕ ਹੈ ਜੀ ਇਹਦਾ ਦੂਰ ਤੇ ਆਪ ਕੋਈ ਜੀ ਇਹ ਉਹਨਾਂ ਦਾ ਘਰ ਹੁਣ ਇਹ ਰਸਤਾ ਰਸਤਾ ਤਾਂ ਬਹੁਤ ਵਧੀਆ ਪਰ ਹੈ ਕੱਚਾ ਇਹ ਮਤਲਬ 20 ਫੁੱਟ ਚੌੜਾ ਰਸਤਾ ਕੱਚਾ ਰਸਤਾ ਬਣਨਾ ਇੱਕ ਹਿਸਾਬ ਦਾ ਬਾਪੀ ਹੁਣੋਂ ਦੱਸਿਆ ਵੀ ਤਾਰ ਤਾਂ ਸਾਡੇ ਉਧਰ ਲੱਗੀ ਆ ਪਰ ਅੱਗੇ ਤਾਰ ਤੋਂ ਪਾਰ ਆ ਜਾਂਦਾ ਦਰਿਆ ਸਤਲੁਜ ਤੇ ਸਤਲੁਜ ਤੋਂ ਪਾਰ ਵੀ ਮਤਲਬ ਆਪਣੇ ਪਿੰਡ ਆ ਜਾਂਦੇ ਆ ਮੁੱਠਿਆ ਵਾਲਾ ਵੀ ਭਾਰਤ ਦੇ ਵਿੱਚ ਇੰਡੀਆ ਚ ਹਨ ਪੰਜਾਬ ਚ ਆ ਸਾਰੀਆਂ ਜ਼ਮੀਨਾਂ ਵੀ ਆਪਣੀਆਂ ਯਾਰ ਲੋਕ ਵਿਚਾਰੇ ਕਿਵੇਂ ਰਹਿੰਦੇ ਹਨਾ ਮਤਲਬ ਬੱਚਿਆਂ ਪੁੱਛਿਆਂ ਨੂੰ ਕਿਵੇਂ ਭੇਜਦੇ ਆ ਸਕੂਲੇ ਔਖਾ ਹੀ ਆ ਯਾਰ ਜੇ ਅੱਜ ਦੇ ਮਾਹੌਲ ਨਾਲ ਆਪਾਂ ਗੱਲ ਕਰੀਏ ਨਾ ਤਾਂ ਪ੍ਰਮਾਤਮਾ ਦਾ ਸਾਨੂੰ ਸ਼ੁਕਰ ਕਰਨਾ ਚਾਹੀਦਾ ਜਿੱਥੇ ਆਪਾਂ ਰਹਿ ਰਹੇ ਆ ਇਸ ਟਾਈਮ ਤੇ ਹਨਾ والله ਲੋਕ ਬੜੇ ਕਸ਼ਟੇ ਚ ਰਹਿ ਰਹੇ ਆ ਸਵੇਰੇ ਬੱਚਿਆਂ ਨੂੰ ਛੱਡ ਕੇ ਆਉਂਦੇ ਯਾਰ ਛੋਟੇ ਛੋਟੇ ਬੱਚੇ ਆ ਫਿਰ ਲੈ ਕੇ ਆਉਂਦੇ ਆ ਤੇ ਦੂਸਰਾ ਫਿਰ ਇਹੋ ਜਿਹੇ ਰਸਤਿਆਂ ਦੇ ਔਖੇ ਹੀ ਆ ਇਧਰ ਵੀ ਕੋਈ ਘਰ ਨਹੀਂਗਾ ਉਹ ਪਿੰਡ ਜਰੂਰ ਆ ਗਿਆ ਅੱਗੇ ਜਿਹੜਾ ਬਾਈ ਦਾ ਇਹਨਾਂ ਦਾ ਪਿੰਡ ਸੀਗਾ ਢਾਰੀਆਂ ਨਾ ਇਹ ਨਿਯਾਮਦੀਨ ਵਾਲਾ ਨਾ ਇਹਨਾਂ ਦਾ ਪਿੰਡ ਸੀਗਾ ਵਧੀਆ ਬੰਦੇ ਸੀ ਨਹੀਂ ਇਹਨਾਂ ਦਾ ਪਿੰਡ ਆ ਇਹਨਾਂ ਦਾ ਪਿੰਡ ਹੀ ਆਗਲਾ ਆ ਆ ਬੰਨ ਦੇ ਆ ਦੇਖ ਬੰਨ ਦੇ ਜਿਹੜੇ ਪੱਥਰ ਪੱਥਰ ਲੱਗੇ ਆ ਪੁਰਾਣੇ ਚ ਸਮਿਆ ਜਿੱਤੇ ਪਾਣੀ ਸੀਗਾ ਉਹ ਦਾ ਮਤਲਬ ਜਿਹੜਾ ਮੈਂ ਪਹਿਲਾਂ ਦੱਸਿਆ ਸਿੰਧੂ ਘਾਟੀ ਦੇ ਟਾਈਮ ਤੇ ਜਾਂ ਉਸ ਤੋਂ ਬਾਅਦ ਕੋਈ ਤੇ ਮਤਲਬ ਗਿਣਤੀ ਨਹੀਂ ਮਤਲਬ ਕਿੰਨੇ ਕੇ ਸਾਲਾਂ ਤੋਂ ਇਹ ਜਿਹੜਾ ਦਰਿਆ ਸੰਤਲੋਜ ਵਗ ਰਿਹਾ ਹੈ ਨਾ ਉਦੋਂ ਤੋਂ ਪਤਾ ਹੀ ਨਹੀਂ ਸੀ ਕਿੱਧਰ ਦੀ ਵਹਿਣ ਸੀਗੇ ਕਿੱਧਰ ਦੀ ਵਗਦਾ ਸੀਗਾ ਅੱਜ ਤੱਕ ਚਲੋ ਸੋਨੇ ਰਸਤੇ ਆ ਪਰ ਰੈਣ ਸੇਣਾ ਜੇ ਕੁਝ ਲੋਕਾਂ ਦਾ ਮਤਲਬ ਬੜਾ ਔਖਾ ਯਾਰ ਗਰੀਬੀ ਚ ਲੋਕ ਰਹਿੰਦੇ ਆ ਇਹ ਤੋਂ ਪਿੰਡ ਦੀ ਸ਼ੁਰੂਆਤ ਹੋ ਜਾਂਦੀ ਹੈ ਨਾ ਅੱਜ ਪੈਸੇ ਕੁਝ ਬੰਨੇ ਬਾਨ ਨਾ ਖਤਮ ਹੋ ਜਾਂਦਾ ਇੱਕ ਆ ਬੰਨ ਇਧਰ ਨੂੰ ਸ਼ੁਰੂ ਹੋ ਗਿਆ ਇਧਰ ਦੇਖੀ ਇੱਕ ਐਸੇੜਨ ਸ਼ੁਰੂ ਹੋ ਗਿਆ ਪਰ ਆ ਜਾਮਦੀਨ ਵਾਲਾ ਪਿੰਡ ਹੈ ਕੱਚੇ ਰਾਹਾਂ ਤੋਂ ਹੁਣ ਪੱਕਿਆਂ ਰਾਹਾਂ ਦਾ ਸਫ਼ਰ ਸਿਰੂ ਹੋ ਗਿਆ ਨਾ ਪੱਕੇ ਰਸਤੇ ਤੇ ਕੀ ਲੱਗ ਜਾਊਗਾ ਕਿੰਨੀ ਚੱਕੀ ਹੋ ਗਈ ਇਹਨਾਂ ਨੂੰ ਸਕੂਲੋਂ ਆਹੀਂ ਬੈਠੇ ਆ ਨਾ ਮੈਨੂੰ ਤਾਂ ਲੱਗਦਾ ਆਪਾਂ ਬਾਈ ਨੂੰ ਪੁੱਛ ਲੈਨੇ ਆ ਬਾਈ ਹਾਰਫ ਕੇ ਜਾਣਾ ਯਾਰ ਸਿੱਧੀ ਠੀਕ ਹੈ ਠੀਕ ਹੈ ਅਸੂ ਸਕੂਲ ਆ ਗਿਆ ਹੈ ਨਾ ਪਿੰਡ ਪੀ ਸੋਨਾ ਹੈ। ਅਵੇ ਉੱਪਰ ਲਿਖਿਆ ਸੁਲਤਾਨ ਵਾਲਾ ਹੈ ਨਿਜਾਮ ਨਿਜਾਮਦੀਨ ਵਾਲਾ ਨਿਗਾ ਹੈ ਸੁਲਤਾਨ ਵਾਲਾ ਪਿੰਡ ਹੈ ਇਹ। ਆ ਆ ਗਈ ਦੁਕਾਨਾ ਆ ਗਿਆ ਅੱਡਾ ਆ ਗਿਆ ਪਿੰਡ ਦਾ। ਸੁਲਤਾਨ ਵਾਲਿਆਂ ਨੂੰ ਸਾਰਿਆਂ ਨੂੰ ਸਸਰੀਗਾਲ। ਹੁਣ ਆ ਬੰਦ ਇੱਧਰ ਰਹਿ ਗਿਆ ਹੁਣ ਆਪਾਂ ਬੰਦ ਤੋਂ ਬਾਹਰ ਆ ਗਏ। ਇਹ ਸਾਰੇ ਘਰ ਵੀ ਇਸੇ ਪਿੰਡ ਦੇ ਆ। ਆ ਫਿਰਨੀ ਆ ਨਹੀਂ ਘਰ ਨੂੰ। ਕੱਚਾ ਰਸਤਾ ਜਾਂਦਾ ਨਗਰਾਂ ਨਿਯਾਮ ਦੀ ਜਿਹੜੇ ਖੇਤਾਂ 'ਚ ਘਰ ਸੀ ਕਿ ਪਰਲੇ ਮੁੜ ਗਏ ਫਿਰ ਯਾਰ ਕਿੱਡੇ ਘਰ ਹੈਣਾ ਐ ਨਹੀਂ ਨਾ ਘਰ ਨਹੀਂਗੇ ਇਹ ਮਤਲਬ ਪੰਡ ਹੀ ਆ ਛੋਟਾ ਜਿਹਾ ਕੋਈ ਇਹ ਸਾਰੇ ਮਤਲਬ ਛੋਟੇ ਛੋਟੇ ਪੰਡ ਆ ਆਪਾਂ ਬਸਤੀ RAMLAL ਦੇਖ ਲਿਆ ਹੈਣਾ ਨਿਜ਼ਾਮਦੀਨ ਵਾਲਾ ਦੇਖ ਲਿਆ ਸੁਲਤਾਨ ਵਾਲੇ ਦੇ ਵਿੱਚ ਦਿਲਾਂ ਕਿ ਆ ਗਏ ਆਪਾਂ ਕਿੰਨੇ ਛੋਟੇ ਛੋਟੇ ਪਿੰਡ ਆ ਯਾਰ ਇਹਦੇ ਪਿੰਡ ਇਹ ਤਾਂ ਹੈ ਹੀ ਨਹੀਂ ਨਕਸ਼ੇ ਨੁਕਸ਼ੇ 'ਚ ਤਾਂ ਹੈ ਹੀ ਨਹੀਂ ਕੱਲਾ ਉਹ ਮਸਤੇਗੇ ਜਨੂਨ ਸ਼ੋ ਹੁੰਦਾ ਸੀ ਬੈਠ ਤਾਂ ਮੈਂ ਇੱਥੇ ਗਿਆ ਕਿ ਤੇ ਉੱਪਰੋਂ ਸੱਪ ਹੀ ਨਾ ਆ ਜਾਏ ਪ੍ਰਾਣੀ ਪ੍ਰਾਲੀ ਪਈ ਅ ਦੋਸਤੋ ਪਿੰਡ ਆਪਾਂ ਸਾਰੇ ਦੇਖ ਲਿਆ ਤੇ ਹੁਣ ਕਿਉਂਕਿ ਪਿੰਡ ਤਾਂ ਅਜੇ ਵੀ ਬਹੁਤ ਆ ਰਸਤੇ 'ਚ ਚਲੋ ਅਗਲੇ ਪਿੰਡ ਤੁਸੀਂ ਦੇਖੋਗੇ ਅਗਲੀ ਵੀਡੀਓ 'ਚ ਮਿਲਦੇ ਆਂ ਅਗਲੀ ਵੀਡੀਓ 'ਚ ਸਤਿ ਸ੍ਰੀ ਅਕਾਲ